ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਜੋ ਵਾਰਤਾ ਹੈ, ਉਹ ਚੱਲ ਰਹੀ ਸੀ ਬਦਲਾ ਸਰਹੰਦ ਦਾ, ਕਿ ਸਿੰਘਾਂ ਨੇ ਸਰਹੰਦ ਦਾ ਬਦਲਾ ਕਿਵੇਂ ਲਿਆ। ਆਪਾਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸੁਣ ਲੈਂਦੇ ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸੁਣ ਲੈਂਦੇ ਹਾਂ ਕਿ ਕਿੱਦਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਦੀਵਾਰਾਂ ਦੇ ਵਿੱਚ ਚਿਣ ਕੇ। ਤੇ ਜਦੋਂ ਜ਼ਾਲਮ ਨੂੰ ਹਜੇ ਵੀ ਕੋਈ ਸਬਰ ਨਾ ਮਿਲਿਆ ਤੇ ਉਸ ਤੋਂ ਬਾਅਦ ਚ ਸ਼ਾਹ ਰਗ ਵੱਢ ਕੇ ਤੇ ਕੋਹ ਕੇ ਤੜਫਾ ਤੜਫਾ ਕੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਆਪਾਂ ਇੱਥੋਂ ਤੱਕ ਸਾਰੇ ਵਾਰਤਾ ਸੁਣ ਲੈਂਦੇ ਹਾਂ, ਪਰ ਆਖਰਕਾਰ ਉਹਨਾਂ ਪਾਪੀਆਂ ਦਾ ਅਖੀਰ ਨੂੰ ਹਾਲ ਕੀ ਹੋਇਆ, ਉਹਨਾਂ ਨਾਲ ਕੀ ਬਣੀ, ਸਿੰਘਾਂ ਨੇ, ਸਿੱਖਾਂ ਨੇ ਉਹਨਾਂ ਤੋਂ ਇਸ ਸ਼ਹਾਦਤ ਦਾ ਬਦਲਾ ਕਿਵੇਂ ਲਿਆ, ਇਹ ਆਪਾਂ ਕਦੇ ਨਹੀਂ ਸੁਣਦੇ। ਤੇ ਇਸ ਲਈ ਆਪਣੀ ਜਿਹੜੀ ਵਾਰਤਾ ਉਹ ਚੱਲ ਰਹੀ ਸੀ ਬਦਲਾ ਸਰਹੰਦ ਦਾ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਉਹਨਾਂ ਜ਼ਾਲਮਾਂ ਦੇ ਨਾਲ ਆਖਰ ਉਹਨਾਂ ਜ਼ਾਲਮਾਂ ਦਾ ਹਸ਼ਰ ਕੀ ਹੋਇਆ। ਤੇ ਇਸ ਲਈ ਆਪਾਂ ਵਾਚਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ। ਆਪਾਂ ਪਿੱਛੇ ਵਿਚਾਰਾ ਕਰਕੇ ਆਏ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ 14 ਸਾਲ ਦੀ ਉਮਰ ਦੇ ਵਿੱਚ ਉਸ ਨੇ ਹਰਨੀ ਦਾ ਸ਼ਿਕਾਰ ਕੀਤਾ ਤੇ ਉੱਥੋਂ ਮਨ ਉਪਰਾਮ ਹੋਇਆ ਤੇ ਉਹ ਵੈਰਾਗੀ ਹੋ ਗਿਆ। ਉਹਨੇ ਤਿੰਨ ਸਾਧੂਆਂ ਦੀ ਸੰਗਤ ਕੀਤੀ, ਪਰ ਉਹਦੇ ਮਨ ਨੂੰ ਕੋਈ ਸ਼ਾਂਤੀ ਨਾ ਮਿਲੀ। ਜੋ ਔਘੜਨਾਥ ਉਹਦਾ ਤੀਸਰਾ ਗੁਰੂ ਸੀ, ਉਸ ਦੇ ਪਾਸੋਂ ਉਸ ਨੂੰ ਕਰਾਮਾਤਾਂ, ਰਿੱਧੀਆਂ ਸਿੱਧੀਆਂ ਵੀ ਮਿਲ ਗਈਆਂ। ਜਦੋਂ ਉਸ ਨੂੰ ਰਿੱਧੀਆਂ ਸਿੱਧੀਆਂ ਕਰਾਮਾਤਾਂ ਮਿਲ ਗਈਆਂ, ਪਹਿਲਾਂ ਉਹ ਤੀਰ ਦੇ ਨਾਲ ਸ਼ਿਕਾਰ ਕਰਦਾ ਸੀ ਤੇ ਹੁਣ ਜ਼ੁਬਾਨ ਦੇ ਨਾਲ ਕਰਨ ਲੱਗਾ। ਉਹ ਗਿਆਨਵਾਨ ਪੁਰਸ਼ਾਂ ਨੂੰ, ਪੰਡਤ ਪੁਰਸ਼ਾਂ ਨੂੰ ਇੱਕ ਤਖਤ ਦੇ ਉੱਤੇ ਬਿਠਾ ਕੇ ਉਹਨਾਂ ਨਾਲ ਵਿਚਾਰ ਕਰਦਾ ਤੇ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਉਹ ਤਖਤ ਨੂੰ ਉਲਟਾ ਦਿੰਦਾ ਤੇ ਉਹਨਾਂ ਦਾ ਹਾਸੀ ਠੱਠਾ ਕਰ ਲੈਂਦਾ, ਮਜ਼ਾਕ ਉਡਾਉਂਦਾ ਉਹਨਾਂ ਦਾ। ਇਹ ਕੰਮ ਸੀ ਉਹਦਾ ਤੇ ਉਹਦੇ ਤੋਂ ਸਾਰੇ ਡਰਦੇ ਸਨ ਉਸ ਇਲਾਕੇ ਦੇ। ਕੋਈ ਉਹਦੇ ਤਖਤ ਦੇ ਉੱਤੇ ਬੈਠ ਕੇ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵਿਚਾਰ ਨਹੀਂ ਸੀ ਕਰਨੀ ਚਾਹੁੰਦਾ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਪਹੁੰਚੇ ਨੇ ਤੇ ਉਹਨਾਂ ਨੂੰ ਉਹ ਮਿਲੇ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ, ਤੇ ਉਹਨੂੰ ਸੱਚ ਦਾ ਗਿਆਨ ਕਰਾਇਆ। ਤੇ ਬੰਦਾ ਸਿੰਘ ਬਹਾਦਰ ਨੇ ਜਦੋਂ ਕਿਹਾ ਕਿ ਮੈਂ ਬੰਦਾ ਹਾਂ, ਸਤਿਗੁਰੂ ਕਹਿੰਦੇ ਕਿ ਕਿਸ ਦਾ ਬੰਦਾ? ਕਹਿੰਦੇ, ਸਤਿਗੁਰੂ, ਮੈਂ ਤੇਰਾ ਬੰਦਾ। ਤੇ ਸਤਿਗੁਰਾਂ ਨੇ ਕਿਹਾ ਕਿ ਸਾਡੇ ਬੰਦਿਆਂ ਦੇ ਇਹ ਕੰਮ ਨਹੀਂ, ਕਿਸੇ ਨੂੰ ਬਿਠਾਣਾ ਤੇ ਉਹਦਾ ਹਾਸੀ ਮਜ਼ਾਕ ਉਡਾ ਦੇਣਾ, ਤਖਤ ਉਲਟਾ ਦੇਣੇ। ਸਾਡੇ ਬੰਦਿਆਂ ਦੇ ਕੰਮ ਇਹ ਨੇ ਕਿ ਜਿਹੜੀਆਂ ਜ਼ਾਲਮ ਹਕੂਮਤਾਂ ਤਖਤਾਂ ਦੇ ਉੱਤੇ ਬੈਠੀਆਂ ਨੇ, ਉਹਨਾਂ ਦੇ ਤਖਤ ਪਲਟਾ ਦੇਣੇ। ਇਹ ਕੰਮ ਨੇ ਸਾਡੇ ਬੰਦਿਆਂ ਦੇ। ਇੱਕ ਵੈਰਾਗੀ ਨੂੰ ਸਤਿਗੁਰਾਂ ਨੇ ਖੰਡੇ ਬਾਟੇ ਦੀ ਪਹੁਲ ਦੇ ਕੇ ਤੇ ਜਰਨੈਲ ਥਾਪ ਦਿੱਤਾ ਤੇ ਉਹਨੂੰ ਪੰਜਾਬ ਦੇ ਵਿੱਚ ਭੇਜਿਆ। ਵੇਖੋ ਸਾਧ ਸੰਗਤ ਜੀ, ਇੱਕ ਡੇਰੇ ਦੇ ਵਿੱਚੋਂ ਕੱਢਿਆ ਬੰਦਾ ਸਿੰਘ ਬਹਾਦਰ ਨੂੰ ਤੇ ਉਹਨੂੰ ਸੰਤ ਸਿਪਾਹੀ ਸਾਜਿਆ। ਤੇ ਅੱਜ ਅਸੀਂ ਜਿਹਨੇ ਸਾਨੂੰ ਸੰਤ ਸਿਪਾਹੀ ਸਾਜਿਆ, ਉਹਨੂੰ ਛੱਡ ਕੇ ਤੇ ਅਸੀਂ ਫਿਰ ਡੇਰਾਵਾਦ ਵੱਲ ਭੱਜੇ ਜਾਂਦੇ ਹਾਂ। ਸਤਿਗੁਰਾਂ ਨੇ ਸਾਨੂੰ ਡੇਰਿਆਂ ਚੋਂ ਕੱਢ ਕੇ ਸੂਰਮੇ ਬਣਾਇਆ ਸੀ ਤੇ ਅਸੀਂ ਕਹਿੰਦੇ ਹਾਂ ਕਿ ਇਹ ਸੂਰਮਗਤੀ ਸਾਨੂੰ ਜਿਹੜਾ ਹੈ, ਇਹ ਸਾਨੂੰ ਪ੍ਰਵਾਨ ਨਹੀਂ। ਅਸੀਂ ਗੁਰੂ ਦਾ ਬਾਣਾ ਛੱਡ ਕੇ ਤੇ ਦੁਬਾਰਾ ਫਿਰ ਡੇਰਿਆਂ ਵੱਲ ਭੱਜੇ ਫਿਰਦੇ ਹਾਂ। ਬੰਦਾ ਸਿੰਘ ਬਹਾਦਰ ਨੂੰ ਸਤਿਗੁਰਾਂ ਨੇ ਥਾਪੜਾ ਦੇ ਕੇ ਪੰਜਾਬ ਦੀ ਧਰਤੀ ਤੇ ਭੇਜਿਆ। ਆਪਾਂ ਸਾਰੀਆਂ ਵਿਚਾਰਾਂ ਪਿੱਛੇ ਕਰ ਆਏ ਹਾਂ ਕਿ ਬੰਦਾ ਸਿੰਘ ਬਹਾਦਰ ਕਿਵੇਂ ਪੰਜਾਬ ਪਹੁੰਚਿਆ, ਕਿਹੜੇ-ਕਿਹੜੇ ਇਲਾਕਿਆਂ ਉੱਤੇ ਉਸਨੇ ਹਮਲਾ ਕੀਤਾ, ਕਿੱਥੇ-ਕਿੱਥੇ ਜਿੱਤ ਪ੍ਰਾਪਤ ਕੀਤੀ। ਜਦੋਂ ਬੰਦਾ ਸਿੰਘ ਬਹਾਦਰ ਪੰਜਾਬ ਪਹੁੰਚਿਆ, ਉਹਨੇ ਐਸੀ ਤੜਥੱਲੀ ਮਚਾਈ ਕਿ ਮੁਗਲ ਰਾਤ ਨੂੰ ਵੀ ਉੱਠ-ਉੱਠ ਕੇ ਬੰਦਾ ਸਿੰਘ ਬਹਾਦਰ ਦਾ ਨਾਮ ਲੈ ਕੇ ਡਰ ਜਾਂਦੇ ਸਨ। ਸੁਪਨਿਆਂ ਦੇ ਵਿੱਚ ਵੀ ਉਹਨਾਂ ਨੂੰ ਬੰਦਾ ਸਿੰਘ ਬਹਾਦਰ ਦਿਸਣ ਲੱਗਾ, ਉਹ ਬੜਾ ਬੜਾ ਕੇ ਉੱਠਣ ਲੱਗੇ। ਉਸ ਸਮੇਂ ਦਾ ਇਹ ਵਰਤਾਰਾ ਸੀ ਕਿ ਬੰਦਾ ਸਿੰਘ ਬਹਾਦਰ ਦਾ ਜੇ ਕੋਈ ਨਾਂ ਲੈ ਲੈਂਦਾ ਸੀ ਤੇ ਇਹ ਜਿਹੜੇ ਮੁਗਲ ਜ਼ਾਲਮ ਸਨ, ਇਹ ਕੰਬ ਜਾਂਦੇ ਸਨ। ਇੰਨਾ ਜ਼ਿਆਦਾ ਬੰਦਾ ਸਿੰਘ ਬਹਾਦਰ ਦੇ ਨਾਮ ਦਾ ਜਿਹੜਾ ਸੀ ਖੌਫ ਫੈਲ ਗਿਆ ਸੀ, ਕਿਉਂਕਿ ਬੰਦਾ ਸਿੰਘ ਬਹਾਦਰ ਜਿੱਧਰ ਜਾਂਦਾ ਸੀ, ਉੱਧਰ ਜਿੱਤ ਹੀ ਪ੍ਰਾਪਤ ਕਰਦਾ ਸੀ। ਆਪਾਂ ਸਾਰੀਆਂ ਜਿੱਤਾਂ ਉਹਦੀਆਂ ਵਿਸਥਾਰ ਨਾਲ ਨਹੀਂ ਦੱਸ ਸਕੇ, ਆਪਾਂ ਕੁਝ ਕੁ ਜਿੱਤਾਂ ਦਾ ਵਰਣਨ ਕੀਤਾ ਪਿੱਛੇ।
ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਜੋ ਚਿੱਠੀਆਂ ਲਿਖੀਆਂ ਸੀ ਬਾਕੀ ਸਿੱਖ ਘਰਾਣਿਆਂ ਨੂੰ, ਬਾਕੀ ਸਿੱਖ ਸੰਗਤਾਂ ਨੂੰ, ਤੇ ਉਹ ਵੀ ਆਣ ਜੁੜੀਆਂ ਕੀਰਤਪੁਰ ਵਾਲੀ ਸਾਈਡ ਤੋਂ, ਜੋ ਸਤਲੁਜ ਦੇ ਪਰਲੇ ਪਾਰ ਸਨ। ਤੇ ਆਪਾਂ ਵਿਚਾਰਾਂ ਕੀਤੀਆਂ ਕਿ ਉਹ ਇਕੱਠੇ ਹੋ ਗਏ ਤੇ ਇਕੱਠੇ ਹੋ ਕੇ ਹੁਣ ਉਹ ਪਹੁੰਚੇ ਕਿੱਥੇ? ਚੱਪੜ ਚਿੜੀ ਦੇ ਮੈਦਾਨ ਵਿੱਚ, ਜਿੱਥੇ ਇਹ ਧਰਮ ਯੁੱਧ ਹੋਣਾ ਹੈ, ਜਿੱਥੇ ਜ਼ਾਲਮ ਦਾ ਅੰਤ ਹੋਣਾ ਹੈ, ਜਿੱਥੇ ਬਾਬਰ ਕਿਆਂ ਦੀ ਤੇ ਬਾਬੇ ਕਿਆਂ ਦੀ ਜੰਗ ਹੋਣੀ ਹੈ। ਪਹਿਲੀ ਜੰਗ ਬਾਬੇ ਕਿਆਂ ਦੀ ਤੇ ਬਾਬਰ ਕਿਆਂ ਦੀ ਐਮਨਾਬਾਦ ਵਿੱਚ ਹੋਈ ਹੈ ਤੇ ਇਹ ਜਿਹੜੀ ਜੰਗ ਹੈ, ਲਾਸਟ ਜੰਗ, ਇਹ ਹੋਣ ਲੱਗੀ ਹੈ ਚੱਪੜ ਚਿੜੀ ਦੇ ਮੈਦਾਨ ਵਿੱਚ। ਬਾਬਰ ਕੇ ਉਦੋਂ ਵੀ ਹਾਰੇ ਸਨ ਤੇ ਅੱਜ ਵੀ ਹਾਰ ਜਾਣਾ ਉਹਨਾਂ ਨੇ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਸਿੰਘ ਫਿਰ ਰਹੇ ਨੇ ਤੇ ਆਪਾਂ ਇੱਕ ਗੱਲ ਕੀਤੀ ਸੀ ਕਿ ਸੁੱਚਾ ਨੰਦ ਦਾ ਭਤੀਜਾ ਨੰਦ ਚੰਦ 100,000 ਸਿਪਾਹੀ ਲੈ ਕੇ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਦਾਖਲ ਹੋਇਆ। ਉਹ ਇੱਕ ਕਪਟੀ ਆ, ਮਨ ਦੇ ਵਿੱਚ ਕਪਟ ਲੈ ਕੇ ਆਇਆ। ਉਹਨੇ ਕਿਹਾ ਕਿ ਮੈਂ ਵਜ਼ੀਰ ਖਾਨ ਤੋਂ ਤੇ ਸੁੱਚਾ ਨੰਦ ਦੇ ਜ਼ੁਲਮ ਤੋਂ ਦੁਖੀ ਹੋਇਆ, ਉਹਨਾਂ ਤੋਂ ਨੱਠ ਕੇ ਆਇਆ ਤੇ ਮੈਨੂੰ ਆਪਣੀ ਸ਼ਰਨ ਵਿੱਚ ਲੈ ਲਓ। ਬਾਕੀ ਸਿੰਘਾਂ ਨੇ ਉਹਨੂੰ ਹਰਲਾਉਣਾ ਪ੍ਰਵਾਨ ਨਹੀਂ ਕੀਤਾ, ਪਰ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਜਿੰਨੇ ਕਦਮ ਚੱਲੇਗਾ ਓਨੇ ਹੀ ਸਹੀ। ਕਹਿੰਦੇ ਕਿ ਇਹਨੇ ਧੋਖਾ ਦੇਣਾ ਹੈ ਤੇ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਜੇ ਇਹ ਧੋਖਾ ਵੀ ਦਿੰਦਾ ਤੇ ਸਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ, ਕਿਉਂਕਿ ਅਸੀਂ ਜਿਹੜੀ ਜੰਗ ਲੜਨੀ ਹੈ, ਜਿਹੜਾ ਯੁੱਧ ਲੜਨਾ ਹੈ, ਉਹ ਇਹਦੇ ਆਸਰੇ ਨਹੀਂ ਲੜਨਾ, ਇਹਦੀ ਫੌਜ ਦੇ ਆਸਰੇ ਨਹੀਂ ਲੜਨਾ। ਸਾਡੇ ਸਿਰ ਤੇ ਸਤਿਗੁਰਾਂ ਦਾ ਹੱਥ ਹੈ ਤੇ ਅਸੀਂ ਜੋ ਵੀ ਜੰਗ ਯੁੱਧ ਲੜਨਾ ਹੈ, ਉਹ ਸਤਿਗੁਰਾਂ ਦੀ ਓਟ ਤੇ ਆਸਰੇ ਨਾਲ ਲੜਨਾ ਹੈ। ਤੇ ਉਦੋਂ ਨੰਦ ਚੰਦ ਦਾ ਜੋ ਭਤੀਜਾ, ਸੁੱਚਾ ਨੰਦ ਦਾ ਵਾਹਿਗੁਰੂ ਭਤੀਜਾ ਨੰਦ ਚੰਦ, ਉਹਨੂੰ ਆਪਣੇ ਨਾਲ ਹਰਲਾ ਲਿਆ ਗਿਆ। ਉਧਰੋਂ ਵਜ਼ੀਰ ਖਾਨ ਨੇ ਆਪਣੀ ਘੇਰਾਬੰਦੀ ਕਰਕੇ ਸਰਹੰਦ ਦੇ ਵਿੱਚ, ਤੇ ਉਹ ਪਹੁੰਚ ਗਿਆ ਚੱਪੜ ਚਿੜੀ ਦੇ ਮੈਦਾਨ ਵਿੱਚ ਕਿ ਮੈਂ ਸਿੰਘਾਂ ਨੂੰ, ਬੰਦਾ ਸਿੰਘ ਬਹਾਦਰ ਨੂੰ ਉੱਥੇ ਹੀ ਰੋਕ ਕੇ ਤੇ ਉੱਥੋਂ ਹੀ ਭਜਾ ਦੇਣਾ ਹੈ। ਮੈਂ ਅੱਜ ਤੱਕ ਕਿਸੇ ਨੂੰ ਸਰਹੰਦ ਦੇ ਵਿੱਚ ਵੜਨ ਨਹੀਂ ਦਿੱਤਾ ਤੇ ਨਾ ਹੀ ਮੈਂ ਵੜਨ ਦਿਆਂਗਾ। ਤੇ ਇਹ ਜੋ ਸਰਹੰਦ ਹੈ, ਆਪਾਂ ਅੱਜ ਦੇਖਦੇ ਹਾਂ, ਇਹ ਉਹ ਸਰਹੰਦ ਨਹੀਂ। ਆਪਾਂ ਗੱਲ ਕੀਤੀ ਸੀ ਕਿ ਪੁਰਾਣੀ ਸਰਹੰਦ ਉੱਥੇ ਸੀ, ਜਿੱਥੇ ਆਪਾਂ ਅੱਜ ਜਾ ਕੇ ਉਹਨਾਂ ਨੀਹਾਂ ਦੇ ਦਰਸ਼ਨ ਕਰਦੇ ਹਾਂ, ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ।
ਪੁਰਾਣੀ ਸਰਹੰਦ ਦੇ ਕਹਿੰਦੇ ਕਿ ਅੱਠ ਬੁਰਜ ਸੀ, ਉਹਨਾਂ ਦੇ ਵਿੱਚੋਂ ਇੱਕ ਬੁਰਜ ਸੀ ਜਿਹੜਾ 148 ਫੁੱਟ ਉੱਚਾ ਸੀ। ਇਹਦੇ ਨਾਲ ਇੱਕ ਨਦੀ ਵਗਿਆ ਕਰਦੀ ਸੀ ਤੇ ਨਦੀ ਜਿਹੜੀ ਏ ਉਹਦਾ ਪਾਣੀ ਇਹਨਾਂ ਬੁਰਜਾਂ ਦੇ ਵਿੱਚੋਂ ਦੀ ਵਹਿਣੀਆਂ ਬਣਾ ਕੇ, ਰਸਤੇ ਬਣਾ ਕੇ ਵਿੱਚੋਂ ਦੀ ਲੰਘਾਇਆ ਜਾਂਦਾ ਸੀ ਤੇ ਜਿਹਦੇ ਨਾਲ ਇਹ ਬੁਰਜ ਠੰਡੇ ਹੋ ਜਾਂਦੇ ਸੀ। ਸਾਧ ਸੰਗਤ ਜੀ, ਇਹ ਆਪਾਂ ਸਾਰੀਆਂ ਵਿਚਾਰਾਂ ਪਿੱਛੇ ਕਰਕੇ ਆਏ ਹਾਂ। ਹੁਣ ਚੱਪੜ ਚਿੜੀ ਦੇ ਮੈਦਾਨ ਵਿੱਚ ਉੱਧਰੋਂ ਖਾਲਸਾਈ ਫੌਜ ਪਹੁੰਚੀ ਹੈ ਬੰਦਾ ਸਿੰਘ ਬਹਾਦਰ ਦੀ ਤੇ ਉੱਧਰੋਂ ਜ਼ਾਲਮ ਹਕੂਮਤ ਦੀ ਫੌਜ, ਵਜ਼ੀਰ ਖਾਨ ਦੀ ਫੌਜ ਉੱਥੇ ਪਹੁੰਚੀ ਹੈ। ਹੁਣ ਬਿਗਲ ਵੱਜ ਚੁੱਕਿਆ ਹੈ ਯੁੱਧ ਦਾ। ਦੋਨਾਂ ਤਰਫਾਂ ਤੋਂ ਯੁੱਧ ਹੋਣਾ ਹੈ। ਦੋਨਾਂ ਤਰਫਾਂ ਤੋਂ ਗੋਲੀਆਂ ਵੀ ਚੱਲੀਆਂ ਤੇ ਤੋਪਾਂ ਵੀ ਚੱਲੀਆਂ। ਤੇ ਜਦੋਂ ਯੁੱਧ ਸ਼ੁਰੂ ਹੋਇਆ ਤੇ ਗੱਲ ਉਹੀ ਹੋਈ, ਨੰਦ ਚੰਦ ਸੀ ਜਿਹੜਾ ਆਪਣੀ ਫੌਜ ਦੇ 1000 ਬੰਦਾ ਲੈ ਕੇ ਇੱਥੋਂ ਨਿਕਲਿਆ ਤੇ ਜਾ ਆਪਣੇ ਚਾਚੇ ਸੁੱਚਾ ਨੰਦ ਨਾਲ, ਵਜ਼ੀਰ ਖਾਨ ਨਾਲ ਜਾ ਰਲਿਆ। ਤੇ ਬੰਦਾ ਸਿੰਘ ਬਹਾਦਰ ਨੂੰ ਇਹਦੀ ਕਰਤੂਤ ਦਾ ਪਹਿਲਾਂ ਹੀ ਪਤਾ ਸੀ, ਪਰ ਉਹਨਾਂ ਦੀ ਫੌਜ ਘਬਰਾਈ ਨਹੀਂ, ਕਿਉਂਕਿ ਵਜ਼ੀਰ ਖਾਨ ਦੀ ਤੇ ਸੁੱਚਾ ਨੰਦ ਦੀ ਇਹ ਵਿਉਂਤ ਸੀ ਕਿ ਜਦੋਂ ਉਹਨਾਂ ਦੇ ਵਿੱਚੋਂ 1000 ਬੰਦਾ ਟੁੱਟ ਕੇ ਆਏਗਾ ਤੇ ਉਹਨਾਂ ਦੀ ਫੌਜ ਦੇ ਜਿਹੜੇ ਹੌਸਲੇ ਨੇ ਉਹ ਢਹਿ ਜਾਣਗੇ ਤੇ ਅਸੀਂ ਇੱਕਦਮ ਹਮਲਾ ਕਰਕੇ ਜਿੱਤ ਪ੍ਰਾਪਤ ਕਰ ਲਵਾਂਗੇ। ਪਰ ਇਸ ਤਰ੍ਹਾਂ ਨਹੀਂ ਹੋਇਆ। ਜਦੋਂ ਉਹਨਾਂ ਇੱਕਦਮ ਹੱਲਾ ਕੀਤਾ, ਜਦੋਂ 1000 ਬੰਦਾ ਨਿਕਲਿਆ, ਮੁਗਲ ਫੌਜ ਨੇ ਇੱਕਦਮ ਹਮਲਾ ਕੀਤਾ ਤੇ ਸਿੰਘਾਂ ਨੇ ਅੱਗੋਂ ਡਟ ਕੇ ਉਹਦਾ ਜਵਾਬ ਦਿੱਤਾ। ਪਹਿਲਾਂ ਤੋਪਾਂ ਦੇ ਨਾਲ ਦੂਰੋਂ ਗੋਲੀਬਾਰੀ ਹੁੰਦੀ ਰਹੀ ਹੈ। ਹੌਲੀ ਹੌਲੀ ਜਦੋਂ ਫੌਜ ਨੇੜੇ ਆ ਗਈ ਹੈ ਤੇ ਹੱਥੋਂ ਹੱਥੀ ਜੰਗ ਸ਼ੁਰੂ ਹੋ ਗਿਆ। ਹੁਣ ਸਿੰਘਾਂ ਦੇ ਦਿਲਾਂ ਦੇ ਵਿੱਚ ਗੁੱਸਾ ਬਹੁਤ ਹੈ, ਮਨ ਦੇ ਵਿੱਚ ਦੁੱਖ ਵੀ ਹੈ ਤੇ ਗੁੱਸਾ ਬਹੁਤ ਜ਼ਿਆਦਾ ਹੈ, ਕਿਉਂਕਿ ਜਿਹੜਾ ਬਦਲਾ ਉਹ ਲੈਣਾ ਹੀ ਇਸ ਵਜ਼ੀਰ ਖਾਨ ਤੋਂ ਸੀ, ਪਾਪੀ ਤੋਂ। ਤੇ ਜਦੋਂ ਬੰਦਾ ਪੂਰੇ ਗੁੱਸੇ ਨਾਲ ਲੜਦਾ ਹੈ ਤੇ ਉਹਨੂੰ ਰੋਕਣ ਵਾਲਾ ਫਿਰ ਕੋਈ ਨਹੀਂ ਸਾਹਮਣੇ ਆਉਂਦਾ। ਹਰੇਕ ਸਿੱਖ ਦੇ ਵਿੱਚ ਪੂਰਾ ਜੋਸ਼ ਹੈ ਤੇ ਪੂਰਾ ਗੁੱਸਾ ਹੈ ਤੇ ਗੁੱਸੇ ਦੇ ਨਾਲ ਉਹ ਯੁੱਧ ਕਰ ਰਹੇ ਨੇ। ਯੁੱਧ ਦੋਨਾਂ ਤਰਫਾਂ ਤੋਂ ਬੜਾ ਭਾਰੀ ਘਮਾਸਾਨ ਦਾ ਯੁੱਧ ਹੋ ਰਿਹਾ ਹੈ। ਸਿੰਘ ਵੀ ਸ਼ਹੀਦ ਹੋ ਰਹੇ ਨੇ, ਪਰ ਮੁਗਲ ਫੌਜ ਹੈ ਜਿਹੜੀ ਉਹ ਜ਼ਿਆਦਾ ਸ਼ਹੀਦ ਹੋ ਰਹੀ ਹੈ, ਉਹ ਜ਼ਿਆਦਾ ਮਰ ਰਹੇ ਨੇ, ਕਿਉਂਕਿ ਸਿੰਘਾਂ ਦੇ ਵਿੱਚ ਜੋਸ਼ ਬਹੁਤ ਹੈ ਕਿ ਅਸੀਂ ਗੁਰੂ ਦਾ ਜਿਹੜਾ ਬਦਲਾ ਉਹ ਲੈਣਾ ਹੈ।
ਹੋਇਆ ਕੀ, ਪਹਿਲਾਂ ਤਾਂ ਵਜ਼ੀਰ ਖਾਨ ਸੀ ਹਾਥੀ ਤੇ ਚੜ੍ਹਿਆ ਹੋਇਆ। ਹਾਥੀ ਤੋਂ ਚੜ੍ਹ ਕੇ ਉੱਪਰੋਂ ਤੀਰਾਂ ਦੀ ਵਰਖਾ ਕਰ ਰਿਹਾ ਸੀ। ਸਿੰਘਾਂ ਨੇ ਉਹ ਹਾਥੀ ਜ਼ਖਮੀ ਕਰ ਦਿੱਤਾ। ਵਜ਼ੀਰ ਖਾਨ ਘੋੜੇ ਤੇ ਆ ਗਿਆ। ਘੋੜੇ ਤੇ ਆਉਣ ਤੋਂ ਬਾਅਦ ਉਹਦਾ ਸਾਹਮਣਾ ਹੋਇਆ ਬਾਬਾ ਬਾਜ ਸਿੰਘ ਦੇ ਨਾਲ। ਹੁਣ ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਬਾਬਾ ਬਾਜ ਸਿੰਘ ਕੌਣ ਹੈ? ਬਾਬਾ ਬਾਜ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬੰਦਾ ਸਿੰਘ ਬਹਾਦਰ ਨੂੰ ਜਦੋਂ ਤੋਰਿਆ ਸੀ ਨਾ ਨਾਂਦੇੜ ਦੀ ਧਰਤੀ ਤੋਂ, ਤੇ ਉਹਨਾਂ ਦੇ ਨਾਲ ਪੰਜ ਸਿੰਘ ਤੋਰੇ ਸੀ, ਪੰਜ ਸਿੰਘ ਦੇ ਕੇ ਭੇਜੇ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਬਾਬਾ ਬਿਨੋਦ ਸਿੰਘ, ਭਾਈ ਬਾਜ ਸਿੰਘ, ਭਾਈ ਕੰਗ ਸਿੰਘ ਤੇ ਭਾਈ ਰਣ ਸਿੰਘ ਤੇ ਭਾਈ ਰਾਮ ਸਿੰਘ। ਇਹ ਪੰਜ ਸਿੰਘ ਵੀ ਨਾਲ ਤੋਰੇ ਸੀ ਨਾਂਦੇੜ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ। ਤੇ ਇਹ ਭਾਈ ਬਾਜ ਸਿੰਘ ਹੈ, ਇਹ ਉਹੀ ਬਾਜ ਸਿੰਘ ਹੈ ਜੋ ਨਾਂਦੇੜ ਤੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਆਇਆ। ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਿਹੜਾ ਭਾਈ ਬਾਜ ਸਿੰਘ ਆਇਆ, ਉਹਦਾ ਟਾਕਰਾ ਹੁਣ ਹੋਇਆ ਵਜ਼ੀਰ ਖਾਂ ਦੇ ਨਾਲ। ਵਜ਼ੀਰ ਖਾਂ ਨੇ ਬਰਛਾ ਮਾਰਿਆ ਭਾਈ ਬਾਜ ਸਿੰਘ ਦੇ। ਭਾਈ ਬਾਜ ਸਿੰਘ ਨੇ ਅੱਗੋਂ ਬਰਛਾ ਫੜ ਲਿਆ, ਫੜ ਕੇ ਉਹਦੇ ਘੋੜੇ ਦੇ ਸਿਰ 'ਚ ਮਾਰਿਆ ਤੇ ਘੋੜਾ ਡਿੱਗ ਪਿਆ। ਵਜ਼ੀਰ ਖਾਂ ਨੇ ਇੱਕ ਤੀਰ ਮਾਰਿਆ, ਉਹ ਤੀਰ ਲੱਗਾ ਭਾਈ ਬਾਜ ਸਿੰਘ ਦੀ ਬਾਂਹ ਦੇ ਵਿੱਚ। ਜਦੋਂ ਭਾਈ ਬਾਜ ਸਿੰਘ ਦੀ ਬਾਂਹ ਦੇ ਵਿੱਚ ਤੀਰ ਲੱਗਾ ਤੇ ਉਦੋਂ ਮੌਕਾ ਵੇਖ ਕੇ ਵਜ਼ੀਰ ਖਾਨ ਤਲਵਾਰ ਖਿੱਚ ਕੇ ਇੱਕਦਮ ਆਇਆ ਕਿ ਮੈਂ ਹੁਣ ਬਾਜ ਸਿੰਘ ਦੇ ਉੱਤੇ ਵਾਰ ਕਰਕੇ ਇਹਨੂੰ ਸ਼ਹੀਦੀ ਜਾਮ ਪਿਆ ਦੇਵਾਂ। ਜਦੋਂ ਉਹ ਤਲਵਾਰ ਖਿੱਚ ਕੇ ਇੱਕਦਮ ਭੱਜਿਆ ਭਾਈ ਬਾਜ ਸਿੰਘ ਦੇ ਨਾਲ, ਤੇ ਉਹਦੇ ਸਾਹਮਣੇ ਯਕ ਲਕ ਇੱਕਦਮ ਬਾਬਾ ਫਤਿਹ ਸਿੰਘ ਆਣ ਖਲੋਤਾ, ਭਾਈ ਫਤਿਹ ਸਿੰਘ। ਹੁਣ ਭਾਈ ਫਤਿਹ ਸਿੰਘ ਕੌਣ ਹੈ? ਮੈਂ ਸ਼ੁਰੂ ਤੋਂ ਆਪਾਂ ਇਹੀ ਕਹਿੰਦੇ ਆਏ ਹਾਂ ਕਿ ਇਹਨਾਂ ਦਾ ਨਾਮ ਯਾਦ ਰੱਖਣਾ ਅਤਿ ਜ਼ਰੂਰੀ ਹੈ। ਭਾਈ ਭਗਤੂ ਦੀ ਕੁਲ ਦੇ ਵਿੱਚੋਂ ਹੈ। ਭਾਈ ਭਗਤੂ ਦਾ ਪੋਤਰਾ ਬਾਬਾ ਫਤਿਹ ਸਿੰਘ। ਬਾਬਾ ਆਦਮ ਦਾ ਪੁੱਤਰ ਭਾਈ ਭਗਤੂ ਤੇ ਭਾਈ ਭਗਤੂ ਦਾ ਪੋਤਰਾ ਜਿਹੜਾ ਉਹ ਬਾਬਾ ਫਤਿਹ ਸਿੰਘ ਹੈ। ਬਾਬਾ ਆਦਮ ਨੇ ਗੁਰੂ ਰਾਮਦਾਸ ਸਾਹਿਬ ਤੋਂ ਵਰ ਲੈ ਕੇ ਸੇਵਾ ਕਰਕੇ ਤੇ ਪੁੱਤਰ ਦੀ ਦਾਤ ਮੰਗੀ ਸੀ ਤੇ ਉਹਨਾਂ ਦੇ ਘਰ ਪੁੱਤਰ ਹੋਇਆ ਭਾਈ ਭਗਤੂ। ਤੇ ਇਹ ਭਾਈ ਭਗਤੂ ਦੀ ਕੁਲ ਵਿੱਚੋਂ ਹੈ ਭਾਈ ਫਤਿਹ ਸਿੰਘ।
ਆਪਾਂ ਸ਼ੁਰੂ ਤੋਂ ਇਹ ਵਿਚਾਰਾਂ ਕਰਕੇ ਆਏ ਹਾਂ। ਹੁਣ ਭਾਈ ਫਤਿਹ ਸਿੰਘ ਇੱਕਦਮ ਵਜ਼ੀਰ ਖਾਂ ਦੇ ਸਾਹਮਣੇ ਆਣ ਖਲੋਤਾ ਤੇ ਇੱਕਦਮ ਆਵਾਜ਼ ਮਾਰ ਕੇ, ਲਲਕਾਰ ਕੇ ਕਿਹਾ ਕਿ ਵਜ਼ੀਰਿਆ, ਪਾਪੀਆ, ਹੁਣ ਤੂੰ ਕਾਇਮ ਹੋ ਜਾ, ਅੱਜ ਤੇਰੇ ਸਾਹਮਣੇ ਫਤਿਹ ਸਿੰਘ ਖਲੋਤਾ ਹੈ। ਜਦੋਂ ਇੰਨੀ ਗੱਲ ਕਹੀ ਤੇ ਵਜ਼ੀਰ ਖਾਂ ਦੇ ਮੱਥੇ ਤੇ ਵੱਟ ਪਏ। ਕਹਿਣ ਲੱਗਾ, ਇੱਕ ਫਤਿਹ ਸਿੰਘ ਉਹ ਸੀ ਜਿਹਨੂੰ ਤੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ। ਮੈਂ ਉਹਦੇ ਪੈਰਾਂ ਦੀ ਮਿੱਟੀ ਦੇ ਬਰੋਬਰ ਵੀ ਨਹੀਂ, ਪਰ ਅੱਜ ਮੇਰੇ ਵਿੱਚ, ਮੈਂ ਵੀ ਤੇਰੇ ਸਾਹਮਣੇ ਫਤਿਹ ਸਿੰਘ ਖਲੋਤਾ ਤੇ ਅੱਜ ਮੇਰੇ ਵਿੱਚ ਉਸੇ ਫਤਿਹ ਸਿੰਘ ਦੀ ਰੂਹ ਆ ਗਈ ਹੈ ਤੇ ਉਹ ਬੋਲ ਰਹੀ ਹੈ, ਅੱਜ ਤੇਰੇ ਤੋਂ ਬਦਲਾ ਲੈਣਾ ਹੈ, ਹੁਣ ਤੂੰ ਕਾਇਮ ਹੋ ਜਾ। ਤੇ ਵਜ਼ੀਰ ਖਾਂ ਜਦੋਂ ਭੱਜ ਕੇ ਆਇਆ, ਲੱਗਾ ਵਾਰ ਕਰਨ ਬਾਬਾ ਫਤਿਹ ਸਿੰਘ ਦੇ ਉੱਤੇ, ਬਾਬਾ ਫਤਿਹ ਸਿੰਘ ਨੇ ਬਹੁਤ ਹੀ ਤੇਜ਼ੀ ਦੇ ਨਾਲ, ਜਿਵੇਂ ਬਿਜਲੀ ਚਮਕਦੀ ਹੈ ਨਾ, ਜਦੋਂ ਬਿਜਲੀ ਚਮਕਦੀ ਹੈ, ਲਾ ਲਓ ਹਿਸਾਬ ਅੱਖ ਦੇ ਫਰਕੇ ਦੇ ਨਾਲ ਪਤਾ ਵੀ ਨਹੀਂ ਲੱਗਦਾ। ਬਾਬਾ ਫਤਿਹ ਸਿੰਘ ਨੇ ਐਸੀ ਤਲਵਾਰ ਘੁਮਾਈ ਹੈ ਮਿਆਨ ਦੇ ਵਿੱਚੋਂ ਕੱਢ ਕੇ, ਜਿਹੜੀ ਬਾਂਹ ਉਹਨੇ ਚੁੱਕੀ ਸੀ ਨਾ ਉੱਪਰ ਤਲਵਾਰ ਦਾ ਵਾਰ ਕਰਨ ਵਾਸਤੇ, ਬਾਬਾ ਫਤਿਹ ਸਿੰਘ ਨੇ ਤਲਵਾਰ ਦਾ ਵਾਰ ਉਸੇ ਮੋਢੇ ਤੇ ਕੀਤਾ ਤੇ ਉਹਦੇ ਮੋਢੇ ਤੋਂ ਤਲਵਾਰ ਉਹਦਾ ਸਰੀਰ ਚੀਰਦੀ ਹੋਈ ਵੱਖੀ ਤੱਕ ਚਲੀ ਗਈ ਹੈ ਤੇ ਉਹਦੀ ਬਾਂਹ ਨਾਲ ਲਮਕ ਗਈ ਹੈ, ਉਹ ਅੱਧਾ ਹਿੱਸਾ ਸਰੀਰ ਦਾ। ਜਿਹੜੀ ਉਹਦੀ ਤਲਵਾਰ ਫੜੀ ਹੋਈ ਸੀ ਪਾਪੀ ਵਜ਼ੀਰ ਖਾਂ ਦੀ, ਉਹਦੇ ਹੱਥ ਵਿੱਚ ਫੜੀ ਰਹਿ ਗਈ ਹੈ। ਉਹਦਾ ਇੱਕ ਬਾਂਹ ਤੇ ਅੱਧਾ ਸਰੀਰ ਪਾਟ ਕੇ ਨਾਲ ਲਮਕ ਗਿਆ ਤੇ ਉਹ ਤੜਫਣ ਲੱਗਿਆ, ਜ਼ਮੀਨ ਦੇ ਉੱਤੇ ਡਿੱਗ ਪਿਆ। ਜਦੋਂ ਵਜ਼ੀਰ ਖਾਨ ਡਿੱਗਿਆ ਜ਼ਮੀਨ ਦੇ ਉੱਤੇ ਤੇ ਉਹਦੀਆਂ ਫੌਜਾਂ ਨੇ ਵੇਖਿਆ ਤੇ ਉਹਦੀਆਂ ਫੌਜਾਂ ਫਿਰ ਉੱਥੋਂ ਨੱਠ ਗਈਆਂ। ਪਾਪੀ ਸੁੱਚਾ ਨੰਦ ਵੀ ਉੱਥੋਂ ਭੱਜ ਗਿਆ, ਨੰਦ ਚੰਦ ਵੀ ਉੱਥੋਂ ਭੱਜ ਗਿਆ। ਜਦੋਂ ਵਜ਼ੀਰ ਖਾਨ ਮਾਰਿਆ ਗਿਆ ਤੇ ਫਿਰ ਕਿਸੇ ਦੇ ਵਿੱਚ ਹੌਸਲਾ ਨਹੀਂ ਰਿਹਾ ਕਿ ਉਹ ਬਾਬਾ ਬੰਦੇ ਸਿੰਘ ਬਹਾਦਰ ਦੀ ਫੌਜ ਦਾ ਸਾਹਮਣਾ ਕਰ ਸਕੇ, ਉਹ ਸਿੰਘਾਂ ਦੀ ਫੌਜ ਦਾ ਸਾਹਮਣਾ ਕਰ ਸਕੇ, ਸਿੰਘਾਂ ਦਾ ਸਾਹਮਣਾ ਕਰ ਸਕੇ। ਹੁਣ ਵਜ਼ੀਰ ਖਾਂ ਉੱਥੇ ਤੜਫਦਾ ਤੇ ਹੁਣ ਸਾਰੇ ਵੇਖਦੇ ਨੇ ਤੇ ਲਾਹਨਤਾਂ ਪਾਉਂਦੇ ਨੇ ਕਿ ਪਾਪੀ ਮਰ ਰਿਹਾ। ਤੇ ਉੱਥੇ ਜੈਕਾਰੇ ਲਾਏ ਗਏ, ਕਿਉਂਕਿ ਵਿਜੇ ਹੋ ਚੁੱਕੇ ਸਨ, ਜਿੱਤ ਚੁੱਕੇ ਸਨ ਮੈਦਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗੂੰਜ ਰਹੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਗੂੰਜ ਰਹੇ ਨੇ ਮੈਦਾਨ ਦੇ ਵਿੱਚ। ਚਾਹੇ ਸਿੰਘ ਵੀ ਕਾਫੀ ਸ਼ਹੀਦ ਹੋਏ ਨੇ, ਪਰ ਉਹਨਾਂ ਨੂੰ ਉਹਨਾਂ ਦੀ ਸ਼ਹਾਦਤ ਦਾ ਦੁੱਖ ਨਹੀਂ, ਜਿੰਨੀ ਖੁਸ਼ੀ ਇਸ ਪਾਪੀ ਦੇ ਮਾਰੇ ਜਾਣ ਦੀ ਹੈ।
ਹੁਣ ਜਿਹੜੀ ਸਰਹੰਦ ਹੈ, اوہ ایتھوں کجھ کو میل ہے، ਲਗਭਗ 10 ਮੀਲ। ਤੇ ਇਹ ਜਿਹੜੀ ਜੰਗ ਹੋਈ ਹੈ, 12 ਮਈ 1710 ਦੇ ਵਿੱਚ ਹੋਈ ਹੈ ਸਾਧ ਸੰਗਤ ਜੀ। ਇਹ ਜਿਹੜੀ ਜੰਗ ਹੋਈ ਹੈ, ਇੱਥੇ ਹੁਣ ਵਜ਼ੀਰ ਖਾਂ ਤੜਫ ਤੜਫ ਕੇ ਉਹਦੀ ਜਾਨ ਨਿਕਲ ਰਹੀ ਹੈ ਤੇ ਸਿੰਘਾਂ ਨੇ ਉਹਦੇ ਸਰੀਰ ਨੂੰ ਬੰਨ੍ਹਿਆ, ਫਿਰ ਘੋੜੇ ਦੇ ਮਗਰ ਧਰੂ ਕੇ ਲੈ ਕੇ ਆਏ ਨੇ। ਅੱਗੇ ਸਰਹੰਦ ਦੇ ਵਿੱਚ ਹੁਣ ਘੇਰਾਬੰਦੀ ਕੀਤੀ ਹੋਈ ਸੀ। ਉੱਥੋਂ ਇੱਕ ਤੋਪ ਹੈ ਜਿਹੜੀ ਉਹ ਗੋਲੇ ਅੱਗ ਵਰ੍ਹਾ ਰਹੀ ਹੈ, ਉਹਦੇ ਉੱਤੇ ਕਬਜ਼ਾ ਕਰਨ ਵਾਸਤੇ ਵੀ, ਸਰਹੰਦ ਤੇ ਕਬਜ਼ਾ ਕਰਨ ਵਾਸਤੇ ਵੀ 500 ਕਹਿੰਦੇ ਬੰਦਾ ਸ਼ਹੀਦ ਹੋਇਆ ਉੱਥੇ। ਪਰ ਆਖਰਕਾਰ ਸਰਹੰਦ ਦੇ ਉੱਤੇ ਸਿੰਘਾਂ ਦਾ ਕਬਜ਼ਾ ਹੋ ਗਿਆ। ਜਿਹੜਾ ਵਜ਼ੀਰ ਖਾਨ ਦਾ ਵੱਡਾ ਪੁੱਤਰ ਸੀ, ਉਹ ਆਪਣਾ ਧਨ ਮਾਲ ਤੇ ਪਰਿਵਾਰ ਨੂੰ ਲੈ ਕੇ ਇੱਥੋਂ ਨੱਠ ਗਿਆ ਦਿੱਲੀ ਵੱਲ। ਤੇ ਉੱਥੇ ਫਿਰ ਲੁੱਟ ਖਸੁੱਟ ਬੜਾ ਕੁਛ ਹੋਇਆ ਸਰਹੰਦ ਦੇ ਵਿੱਚ। ਜਿਹੜੇ ਉੱਚੇ ਉੱਚੇ ਘਰਾਣਿਆਂ ਦੇ ਅਹੁਦਿਆਂ ਤੇ, ਉੱਚੇ ਅਹੁਦਿਆਂ ਤੇ ਸਨ ਜ਼ਾਲਮ, ਉਹਨਾਂ ਨੂੰ ਸੋਧਿਆ ਗਿਆ, ਗਲੀਆਂ ਦੇ ਵਿੱਚ ਚੀਕ ਚਿਹਾੜਾ ਮਚਿਆ ਫਿਰ। ਤੇ ਉਸੇ ਸਰਹੰਦ ਦੀਆਂ ਗਲੀਆਂ ਦੇ ਵਿੱਚ ਵਜ਼ੀਰ ਖਾਂ ਦਾ ਜਿਹੜਾ ਸਰੀਰ ਸੀ, ਉਹਨੂੰ ਘੋੜੇ ਦੇ ਮਗਰ ਬੰਨ੍ਹ ਕੇ ਫਿਰ ਰੋਲਿਆ ਗਿਆ, ਉਹਦਾ ਹੱਡੀ ਹੱਡੀ ਉਹਨੂੰ ਗਲੀਆਂ ਦੇ ਵਿੱਚ ਫੇਰਿਆ ਗਿਆ। ਵਜ਼ੀਰ ਖਾਨ ਦੀ ਜਿਹੜਾ ਸਰੀਰ ਸੀ, ਉਹਨੂੰ ਸਾਰੀ ਸਰਹੰਦ ਦੇ ਵਿੱਚ ਘੁਮਾਇਆ ਗਿਆ। ਘੁਮਾਉਣ ਤੋਂ ਬਾਅਦ ਉਹਦਾ ਸਰੀਰ ਇੱਕ ਦਰਖਤ ਦੇ ਉੱਤੇ ਪੁੱਠਾ ਲਟਕਾ ਦਿੱਤਾ। ਪੁੱਠਾ ਲਟਕਾਇਆ ਸਰੀਰ ਤੇ ਇੱਧਰ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਕੋਈ ਸਾਹਮਣਾ ਕਰ ਲਵੇ। ਹੁਣ ਸਰਹੰਦ ਦੇ ਵਿੱਚੋਂ ਚਾਹੇ ਉਹਦਾ ਪੁੱਤਰ ਮਾਲ ਧਨ ਲੈ ਕੇ ਨਿਕਲ ਵੀ ਗਿਆ, ਪਰ ਫੇਰ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਹੱਥ ਕਹਿੰਦੇ 3 ਕਰੋੜ ਰੁਪਈਆ ਲੱਗਿਆ ਉਸ ਸਮੇਂ। 3 ਕਰੋੜ ਰੁਪਈਆ ਉਸ ਸਮੇਂ ਦੀ ਆਮਦਨ ਸੀ ਜਿਹੜੀ, ਉੱਥੋਂ ਦਾ ਧਨ ਦੌਲਤ ਸੀ ਜਿਹੜਾ 3 ਕਰੋੜ ਰੁਪਈਆ ਲਗਭਗ ਬਾਬਾ ਬੰਦਾ ਸਿੰਘ ਬਹਾਦਰ ਦੇ ਹੱਥ ਆਇਆ। ਏਡੀ ਤਗੜੀ ਸੀ ਉਸ ਸਮੇਂ ਇਹ ਰਿਆਸਤ ਸਰਹੰਦ ਹੈ ਜਿਹੜੀ। ਤੇ ਉਦੂੰ ਬਾਅਦ ਚ ਉਹਦਾ ਸਰੀਰ ਕਈ ਦਿਨ ਫਿਰ ਉੱਥੇ ਕਹਿੰਦੇ ਦਰਖਤ ਤੇ ਲਮਕਿਆ ਰਿਹਾ, ਲਟਕਿਆ ਰਿਹਾ ਪੁੱਠਾ। ਉਹਦਾ ਸਰੀਰ ਮੁਸ਼ਕ ਮਾਰਨ ਲੱਗ ਪਿਆ, ਕੀੜੇ ਚੱਲ ਗਏ, ਉਹਦੀਆਂ ਬੋਟੀਆਂ ਕੁੱਤੇ ਖੜਦੇ ਨੇ, ਉਹਦੀਆਂ ਬੋਟੀਆਂ ਗਿਰਝਾਂ ਲੈ ਕੇ ਜਾਂਦੀਆਂ ਨੇ, ਕਾਂ ਲੈ ਕੇ ਜਾਂਦੇ ਨੇ। ਉੱਥੋਂ ਦੇ ਇਲਾਕੇ ਦੇ ਲੋਕ ਦੁਖੀ ਬਹੁਤ ਹੋਏ, ਕਿਉਂਕਿ ਮੁਸ਼ਕ ਆਉਣ ਲੱਗ ਪਈ, ਬਦਬੂ ਫੈਲ ਗਈ ਇਲਾਕੇ ਦੇ ਵਿੱਚ। ਉਹਨਾਂ ਨੇ ਇਕੱਠੇ ਹੋ ਕੇ ਡਰਦੇ ਡਰਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਪਹੁੰਚੇ ਨੇ।
ਕਿਉਂਕਿ ਸਰਹੰਦ ਦੇ ਵਿੱਚ ਸਾਰੇ ਜ਼ਾਲਮ ਨਹੀਂ, ਕੁਝ ਕੁ ਲੋਕ ਹੀ ਜ਼ਾਲਮ ਸਨ, ਬਾਕੀ ਜਿਹੜੇ ਸਨ ਉਹ ਦਰਦਮੰਦ ਲੋਕ ਸਨ। ਉਹ ਹਕੂਮਤ ਦੇ ਸਤਾਏ ਹੋਏ, ਕੁਚਲੇ ਹੋਏ, ਦੱਬੇ ਹੋਏ ਲੋਕ ਸਨ ਜਿਹੜੇ ਬੋਲ ਨਹੀਂ ਸਨ ਸਕਦੇ। ਉਹਨਾਂ ਦੇ ਮਨਾਂ ਨੂੰ ਖੁਸ਼ੀ ਵੀ ਬਹੁਤ ਹੋਈ ਜਦੋਂ ਇਹ ਜ਼ਾਲਮ ਮਾਰਿਆ ਗਿਆ। ਤੇ ਹੁਣ ਉਹ ਤਕਲੀਫ 'ਚ ਨੇ, ਦੁੱਖ 'ਚ ਨੇ, ਕਿਉਂਕਿ ਬਦਬੂ ਬਹੁਤ ਫੈਲ ਗਈ। ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਇਕੱਠੇ ਹੋ ਕੇ ਆਏ, ਕਹਿਣ ਲੱਗੇ ਕਿ ਉਹਦਾ ਸਰੀਰ ਹੈ ਜਿਹੜਾ, ਉਹਦੇ ਵਿੱਚੋਂ ਬਦਬੂ ਆ ਰਹੀ ਹੈ। ਉਹ ਤਾਂ ਜ਼ਾਲਮ ਸੀ, ਉਹਨੂੰ ਇਹ ਕੰਮ ਸ਼ੋਭਦੇ ਸਨ, ਪਰ ਗੁਰੂ ਦੇ ਸਿੰਘਾਂ ਨੂੰ ਇਹ ਕੰਮ ਸ਼ੋਭਦੇ ਨਹੀਂ, ਚੰਗੇ ਨਹੀਂ ਲੱਗਦੇ। ਤੇ ਇਹ ਜਿਹੜੀ ਧਰਤੀ ਹੈ, ਇਹ ਧਰਤੀ ਦੇ ਉੱਤੇ ਬਾਬਾ ਫਤਿਹ ਸਿੰਘ ਦਾ ਤੇ ਬਾਬਾ ਜ਼ੋਰਾਵਰ ਸਿੰਘ ਦਾ ਖੂਨ ਡੁੱਲ੍ਹਿਆ, ਤੇ ਇੱਥੇ ਇਸ ਪਾਪੀ ਦੀਆਂ ਬੋਟੀਆਂ ਨਹੀਂ ਖਿੱਲਰਨੀਆਂ ਚਾਹੀਦੀਆਂ। ਉਸ ਤੋਂ ਬਾਅਦ 'ਚ ਉਹਦਾ ਸਰੀਰ ਉੱਥੋਂ ਉਤਾਰਿਆ ਗਿਆ। ਸਾਧ ਸੰਗਤ ਜੀ, ਹੁਣ ਜਿਹੜਾ ਸੁੱਚਾ ਨੰਦ ਹੈ, ਉਹ ਇਸੇ ਸਰਹੰਦ ਦੇ ਵਿੱਚ ਲੁਕਿਆ ਹੋਇਆ ਕਿਸੇ ਦੇ ਘਰ ਵਿੱਚ, ਤੇ ਉਹਨਾਂ ਨੇ ਆਣ ਕੇ ਫੜਾ ਦਿੱਤਾ। ਹੁਣ ਸੁੱਚਾ ਨੰਦ ਨੂੰ ਸਿੰਘਾਂ ਨੇ ਫੜ ਲਿਆ ਤੇ ਕੀਤਾ ਕੀ ਉਹਦੇ ਨਾਲ? ਉਹਦੇ ਨੱਕ 'ਚ ਨਕੇਲ ਪਾਈ ਗਈ, ਜਿਵੇਂ ਚੰਦੂ ਦੇ ਨੱਕ 'ਚ ਪਾਈ ਗਈ ਸੀ ਨਾ ਨਕੇਲ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪਾਈ ਸੀ। ਇਹ ਨਕੇਲ ਦੋ ਵਾਰੀ ਹੋਈ ਪਈ ਹੈ, ਇੱਕ ਵਾਰੀ ਚੰਦੂ ਨੂੰ ਤੇ ਇੱਕ ਵਾਰੀ ਸੁੱਚਾ ਨੰਦ ਨੂੰ। ਸੁੱਚਾ ਨੰਦ ਦੇ ਨੱਕ 'ਚ ਪਾਈ ਹੈ ਨਕੇਲ, ਕਹਿੰਦੇ ਕਿ ਤੈਨੂੰ ਮਾਣ ਬਹੁਤ ਸੀ ਆਪਣੀ ਹਕੂਮਤ ਉੱਤੇ, ਹੁਣ ਆਪਣੀ ਹਕੂਮਤ ਦਾ ਤਰਲਾ ਲੈ। ਤੈਨੂੰ ਮਾਣ ਸੀ ਸਰਹੰਦ ਦੇ ਉੱਤੇ, ਸਰਹੰਦ ਦਾ ਤਰਲਾ ਲੈ ਕੇ ਤੈਨੂੰ ਬਚਾਉਂਦਾ ਕੌਣ ਹੈ? ਜ਼ਾਲਮਾ, ਤੂੰ ਉਹ ਜ਼ਾਲਮ ਹੈ ਜਿਹਨੂੰ ਤਰਸ ਨਹੀਂ ਆਇਆ। ਇੱਕ ਨਵਾਬ ਸੀ ਸ਼ੇਰ ਮੁਹੰਮਦ ਖਾਨ, ਇਸੇ ਕਚਹਿਰੀ ਦੇ ਵਿੱਚ ਬੈਠ ਕੇ ਉਹ ਡਰਿਆ ਨਹੀਂ, ਉਹਨੇ ਸੱਚ ਦਾ ਸਾਥ ਦਿੱਤਾ। ਉਹ ਹੈ ਸੂਰਮਾ, ਉਹਨੇ ਸੂਰਮਿਆਂ ਵਾਲੀ ਕਰ ਵਿਖਾਈ। ਉਹਨੇ ਕਿਹਾ ਕਿ ਜੇ ਮੈਂ ਬਦਲਾ ਲਵਾਂਗਾ, ਜੇ ਮੈਂ ਯੁੱਧ ਲੜਾਂਗਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਲੜਾਂਗਾ, ਇਹਨਾਂ ਬੱਚਿਆਂ ਨਾਲ ਮੇਰਾ ਕੋਈ ਵਾਸਤਾ ਨਹੀਂ, ਤੇ ਇਹ ਪਾਪ ਹੈ, ਇਹ ਪਾਪ ਤੁਸੀਂ ਨਾ ਕਰੋ। ਉਹਨੇ ਤੁਹਾਨੂੰ ਵਾਸਤੇ ਪਾਏ ਤੇ ਜਦੋਂ ਵਜ਼ੀਰ ਖਾਨ ਛੱਡਣ ਲੱਗਾ ਸੀ ਸਾਹਿਬਜ਼ਾਦਿਆਂ ਨੂੰ, ਤੇ ਤੂੰ ਉਹਦੇ ਕੰਨ ਭਰੇ ਤੇ ਸਾਹਿਬਜ਼ਾਦਿਆਂ ਨੂੰ ਦੁਬਾਰਾ ਉਹਨੇ ਕੈਦ ਕਰ ਲਿਆ।
ਤੂੰ ਕਿਹਾ ਸੀ ਕਿ ਇਹ ਸੱਪ ਦੇ ਸਪੋਲੀਏ ਨੇ, ਇਹ ਕਿਸੇ ਦੇ ਮਿੱਤ ਨਹੀਂ ਹੋਇਆ ਕਰਦੇ। ਤੂੰ ਬੜੇ ਮਾੜੇ ਸ਼ਬਦ ਬੋਲੇ ਸਨ, ਅੱਜ ਵੇਖਦੇ ਆਂ ਤੈਨੂੰ ਕੌਣ ਬਚਾਉਂਦਾ ਇੱਥੋਂ। ਕਹਿੰਦੇ ਕਿ ਉਹਦੀ ਨੱਕ ਦੇ ਵਿੱਚ ਨਕੇਲ ਪਾ ਕੇ ਘੁਮਾਇਆ ਗਿਆ ਪੂਰੀ ਸਰਹੰਦ ਦੇ ਵਿੱਚ ਕਿ ਇੱਥੋਂ ਮੰਗ, ਘਰ ਘਰ ਭਿੱਖਿਆ ਮੰਗ, ਤੈਨੂੰ ਕੋਈ ਭੀਖ ਦਿੰਦਾ ਹੈ ਕਿ ਨਹੀਂ? ਜੇ ਕਿਸੇ ਨੇ ਭੀਖ ਦੇਣੀ ਹੈ, ਕੌਡੀ ਦੇਣੀ ਹੈ, ਇਦੂੰ ਵੱਧ ਨਹੀਂ ਕਿਸੇ ਨੇ ਦੇਣਾ, ਇਹ ਐਲਾਨ ਕੀਤਾ ਗਿਆ। ਪਰ ਉਸ ਪਾਪੀ ਨੂੰ ਕਿਸੇ ਕੌਡੀ ਭੀਖ ਵੀ ਨਹੀਂ ਪਾਈ। ਜਿਹੜੇ ਘਰ ਦੇ ਵਿੱਚ ਮੰਗਣ ਵਾਸਤੇ ਜਾਂਦਾ ਸੀ, ਸਿੰਘ ਲੈ ਕੇ ਜਾਂਦੇ ਸਨ, ਉਹ ਅੱਗੋਂ ਰੋੜੇ ਵੱਟੇ ਮਾਰਦੇ ਸਨ ਇਸ ਨੂੰ, ਤੇ ਬੱਚੇ ਵੀ ਲੱਗ ਗਏ ਇੱਟਾਂ ਰੋੜੇ ਮਾਰਨ। ਜਿਨ੍ਹਾਂ ਨੇ ਉਹ ਜ਼ੁਲਮ ਹੁੰਦਾ ਵੇਖਿਆ ਸੀ ਨਾ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ, ਉਹਨਾਂ ਦੇ ਮਨਾਂ ਦੇ ਵਿੱਚ ਗੁੱਸਾ ਬਹੁਤ ਸੀ। ਉਹ ਉਸ ਹੁੰਦੇ ਜ਼ੁਲਮ ਨੂੰ ਯਾਦ ਕਰਕੇ ਅੱਜ ਸੁੱਚਾ ਨੰਦ ਨੂੰ ਇੱਟਾਂ ਰੋੜੇ ਮਾਰ ਰਹੇ ਨੇ, ਤੇ ਐਸੇ ਇੱਟਾਂ ਰੋੜੇ ਉਹਨੂੰ ਪਏ ਕਿ ਉਹ ਤੜਫ ਤੜਫ ਕੇ ਮਰਿਆ। ਫਿਰ ਜਿੱਧਰ ਜਾਂਦਾ ਸੀ, ਉਹਨੂੰ ਕੋਈ ਭੀਖ ਨਹੀਂ ਸੀ ਦਿੰਦਾ, ਉਹਨੂੰ ਇੱਟਾਂ ਰੋੜੇ ਵੱਜਦੇ ਸਨ। ਇਸ ਤਰ੍ਹਾਂ ਤੜਫ ਤੜਫ ਕੇ ਜਿਹੜਾ ਸੁੱਚਾ ਨੰਦ ਹੈ, ਉਹਦੀ ਜਾਨ ਨਿਕਲੀ, ਤੇ ਇਹਨਾਂ ਗਲੀਆਂ ਦੇ ਵਿੱਚ ਹੀ ਪਾਪੀ ਗੰਗੂ ਦੀ ਜਾਨ ਵੀ ਇਸੇ ਤਰ੍ਹਾਂ ਹੀ ਨਿਕਲੀ ਸੀ। ਸਾਧ ਸੰਗਤ ਜੀ, ਆਪਣਾ ਵਿਸ਼ਾ ਨਹੀਂ। ਪਾਪੀ ਗੰਗੂ ਨੇ ਜਿਹੜੀ ਮਾਇਆ ਮਾਤਾ ਜੀ ਤੋਂ ਚੁਰਾਈ ਸੀ ਨਾ, ਮਾਤਾ ਗੁਜਰ ਕੌਰ ਤੋਂ ਰਾਤ ਨੂੰ ਜਿਹੜੀ ਪੋਟਲੀ ਚੁੱਕੀ ਸੀ ਮਾਇਆ ਵਾਲੀ, ਧਨ ਵਾਲੀ, ਉਹ ਉਹਨੇ ਲੁਕੋਈ ਸੀ। ਤੇ ਉਦੋਂ ਬਾਅਦ ਚ ਵਜ਼ੀਰ ਖਾਨ ਨੇ ਉਹਨੂੰ ਕਿਹਾ ਕਿ ਤੂੰ ਇਹਨਾਂ ਤੋਂ ਜਿਹੜੇ ਧਨ ਲੁੱਟਿਆ, ਉਹ ਲੁੱਟਿਆ, ਉਹ ਬਹੁਤ ਕੀਮਤੀ ਹੋਏਗਾ, ਉਹ ਕਿੱਥੇ ਹੈ? ਤੇ ਐਸਾ ਰੱਬ ਦਾ ਭਾਣਾ ਵਾਪਰਿਆ, ਉਹ ਭੁੱਲ ਗਿਆ ਧਰ ਕੇ। ਹੁਣ ਇੱਧਰੋਂ ਇਹਨੂੰ ਛਿੱਤਰ ਲੱਗ ਗਏ ਪੈਣ, ਇਹਨੂੰ ਐਸੇ ਛਿੱਤਰ ਪਏ, ਇਹਦੇ ਦਿਮਾਗ ਤੇ ਬੋਝ ਪੈ ਗਿਆ ਕਿ ਇਹਨੇ ਪਾਪ ਕੀਤਾ ਹੈ ਤੇ ਇਹਦੇ ਪੱਲੇ ਨਾ ਧਨ ਪਿਆ ਤੇ ਨਾ ਇਹਨੂੰ ਸੋਭਾ ਮਿਲੀ। ਇਹਨੂੰ ਉਧਰੋਂ ਵੀ ਛਿੱਤਰ ਤੇ ਉਧਰੋਂ ਵੀ ਛਿੱਤਰ, ਇਹ ਕਹਿੰਦੇ ਪਾਗਲ ਹੋ ਕੇ ਮਰਿਆ ਸੀ ਇਹਨਾਂ ਗਲੀਆਂ ਦੇ ਵਿੱਚ ਹੀ। ਸਾਧ ਸੰਗਤ ਜੀ, ਇੱਥੇ ਫਿਰ ਜ਼ਾਲਮ ਹਕੂਮਤ ਦਾ ਜਿਹੜਾ ਸੀ ਉਹ ਨਾਸ਼ ਹੋਇਆ। ਇੱਥੇ ਲਿਆ ਗਿਆ ਬਦਲਾ ਸਾਹਿਬਜ਼ਾਦਾ ਜੋਰਾਵਰ ਸਿੰਘ ਦਾ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਦਾ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਦਾ। ਅਸੀਂ ਅੱਜ ਤੱਕ ਜੋ ਵੀ ਗੱਲਾਂ ਕਰਨੇ ਆਂ, ਉਹਦੇ ਵਿੱਚ ਇਹੀ ਕਹਿੰਦੇ ਆਂ, ਸ਼ਹਾਦਤ ਜਿਹੜੀ ਹੋਈ ਹੈ ਉਹ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਹੋਈ ਹੈ। ਤੇ ਸਾਡੇ ਜਿਹੜੇ ਕਥਾਵਾਚਕ ਨੇ, ਜਿਹੜੇ ਕੀਰਤਨੀਏ ਨੇ, ਉਹ ਬੜੇ ਅਡੋਲ ਹੋ ਕੇ ਸੁਣਾ ਦਿੰਦੇ ਨੇ ਕਿ ਮਾਤਾ ਜੀ ਨੇ ਚੌਂਕੜਾ ਮਾਰ ਕੇ ਤੇ ਆਪਣੇ ਸਵਾਸ ਜਿਹੜੇ ਸਨ ਉਹ ਦਸਵੇਂ ਦਵਾਰ ਰਾਹੀਂ ਸੱਚਖੰਡ ਨੂੰ ਲੈ ਕੇ ਗਏ ਸਨ। ਇੱਥੇ ਗੱਲ ਇੱਕ ਸੋਚਣ ਵਾਲੀ ਏ ਕਿ ਜਿਹੜੀ ਮਾਂ ਦਾ ਪਤੀ ਸ਼ਹੀਦ, ਜਿਹੜੀ ਮਾਂ ਦੇ ਭਤੀਜੇ ਸ਼ਹੀਦ, ਜਿਹੜੀ ਮਾਂ ਦਾ ਭਰਾ ਸ਼ਹੀਦ, ਜਿਹੜੀ ਮਾਂ ਦੇ ਪੋਤਰੇ ਸ਼ਹੀਦ, ਤੇ ਉਹ ਇੰਨੀ ਡੋਲੇਗੀ ਕਿ ਉਹ ਸ਼ਹਾਦਤ ਤੋਂ ਡਰੇਗੀ ਤੇ ਆਪਣੇ ਸਵਾਸ ਦਸਵੇਂ ਦੁਆਰ ਰਾਹੀਂ ਚੜ੍ਹਾ ਕੇ ਤੇ ਆਪਣੇ ਸਰੀਰ ਦਾ ਪਰਿਤਿਆਗ ਕਰੇਗੀ। ਨਹੀਂ ਸਾਧ ਸੰਗਤ ਜੀ, ਉਹਨਾਂ ਨੂੰ ਵੀ ਕੋਹ ਕੇ ਸ਼ਹੀਦ ਕੀਤਾ ਗਿਆ ਸੀ, ਕਿਉਂਕਿ ਉਹ ਬਜ਼ੁਰਗ ਸਨ। ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੋਹ ਕੇ ਸ਼ਹੀਦ ਕੀਤਾ ਗਿਆ, ਕਿਸੇ ਨੇ ਵੇਖਿਆ ਨਹੀਂ। ਇਹ ਜਿਹੜਾ ਸਾਹਿਬਜ਼ਾਦਿਆਂ ਵਾਲਾ ਵਰਤਾਰਾ ਹੈ, ਇਹ ਖੁੱਲ੍ਹੇ ਚੌਂਕ ਵਿੱਚ ਹੋਇਆ ਸੀ। ਤੇ ਆਪਾਂ ਹੋਰ ਵਿਸਥਾਰ ਦੇ ਵਿੱਚ ਨਾ ਜਾਈਏ। ਇਦੋਂ ਅੱਗੇ ਸਤਿਗੁਰਾਂ ਨੇ ਮੌਕਾ ਦਿੱਤਾ ਤੇ ਆਪਾਂ ਇਸੇ ਜਰਨੈਲ ਦਾ ਜੀਵਨ ਇਸ ਤੋਂ ਅੱਗੇ ਕੀ ਹੋਇਆ, ਉਹ ਵਿਚਾਰਾਂਗੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੱਕ ਲੈ ਕੇ ਚੱਲਾਂਗੇ। ਹੋਈਆਂ ਵਿਚਾਰਾਂ ਦੇ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਸਤਿਗੁਰੂ ਖਿਮਾ ਬਖਸ਼ਣ, ਸੰਗਤ ਖਿਮਾ ਬਖਸ਼ਿਸ਼ ਕਰੇ, ਕਿਰਪਾ ਕਰਨੀ, ਮਿਹਰ ਕਰਨ ਸਤਿਗੁਰੂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਸਤਿਗੁਰੂ ਸਮਾਂ ਬਖਸ਼ਣ, ਕਿਰਪਾ ਕਰਨ ਤੇ ਆਪਾਂ ਇਸ ਤੋਂ ਅੱਗੇ ਦੀਆਂ ਵਿਚਾਰਾਂ ਵੀ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।